ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਤੁਸੀਂ ਜੋਤ ਅਗੰਮੀ, ਤੁਸੀਂ ਸੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ। ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ, ਤੇਰੇ ਵਰਗਾ ਪੁੱਤ ਕੋਈ ਜੰਮ ਲੈ, ਐਸੀ ਮਾਂ ਨਹੀਂ ਜੰਮੀ। ਸ਼ਾਇਰ ਲਿਖਦਾ, ਹਜੇ ਦੁਨੀਆ ਦੇ ਤਖਤੇ ਦੇ ਉੱਤੇ ਰਾਜ ਮਾਤਾ ਮਾਤਾ ਗੁਜਰ ਕੌਰ ਵਰਗੀ ਮਾਂ ਪੈਦਾ ਨਹੀਂ ਹੋਈ, ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਰਗੇ ਮਹਾਬਲੀ ਤਪਸਵੀ ਵੀਰ ਯੋਧੇ ਨੂੰ ਜਨਮ ਦੇ ਸਕੇ। ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਦ ਦੱਖਣ ਵੱਲ ਜਾਂਦੇ ਆ, ਰਿਆਸਤ ਜੈਪੁਰ ਪਿੰਡ ਪੈਂਦਾ ਨਰਾਇਣਾ, ਇੱਥੇ ਇੱਕ ਦਾਦੂ ਪੰਥੀਆਂ ਦਾ ਬਹੁਤ ਵੱਡਾ ਡੇਰਾ ਵਾ, ਜਿਹਨੂੰ ਦਾਦੂ ਦੁਆਰਾ ਵੀ ਕਿਹਾ ਜਾਂਦਾ ਵਾ। ਇਸ ਡੇਰੇ ਦਾ ਮਹੰਤ ਆ ਜੈਤਰਾਮ। ਜਦੋਂ ਉਹਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦਸਵੇਂ ਸਰੂਪ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਆਉਣ ਦਾ ਪਤਾ ਲੱਗਾ, ਉਹ ਆਪਣੇ ਚੇਲਿਆਂ ਨੂੰ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਪੁੱਜਾ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਤੁਸੀਂ ਸਾਡੇ ਡੇਰੇ ਵਿੱਚ ਆਓ, ਅਸੀਂ ਤੁਹਾਡੀ ਸੇਵਾ ਕਰਨਾ ਚਾਹੁੰਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮਹੰਤ ਜੈਤਰਾਮ ਦੇ ਨਾਲ ਉਹਦੇ ਡੇਰੇ ਵਿੱਚ ਪਹੁੰਚਦੇ ਆ। ਮਹੰਤ ਜੈਤਰਾਮ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਅਤੇ ਨਾਲ ਦੇ ਸਿੰਘਾਂ ਦੀ ਰੱਜ ਕੇ ਸੇਵਾ ਕਰਦਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਮਹੰਤ ਜੈਤਰਾਮ ਬੈਠਾ ਤੇ ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਪੁੱਛਣ ਲੱਗੇ, ਜੈਤਰਾਮ ਜੀ, ਕੁਝ ਨਾ ਕੁਝ ਆਪਣੇ ਵੱਡੇ ਦਾਦੂ ਬਾਰੇ ਦੱਸੋ, ਉਹਦੇ ਧਰਮ ਬਾਰੇ ਦੱਸੋ ਤੇ ਉਹਦੇ ਸਿਧਾਂਤਾਂ ਦੇ ਬਾਰੇ ਦੱਸੋ। ਹੁਣ ਜੈਤਰਾਮ ਕਹਿਣ ਲੱਗਾ, ਮਹਾਰਾਜ, ਸਾਡੇ ਧਰਮ ਦੇ ਵਿੱਚ ਤੇ ਬਸ ਨਿਮਰਤਾ ਹੀ ਨਿਮਰਤਾ ਵਾ, ਪਿਆਰ ਹੀ ਪਿਆਰ ਆ, ਅਸੀਂ ਤੇ ਭਜਨ ਬੰਦਗੀ ਕਰਨ ਵਾਲੇ ਆ ਮਹਾਰਾਜ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਕਿਉਂਕਿ ਇਹ ਗੱਲਾਂ ਤਾਂ ਕਰ ਰਿਹਾ ਵਾ, ਇਹਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਜਦੋਂ ਨਾ ਢਾਕ ਉੱਤੇ ਲਟਕਦਾ ਹੋਇਆ ਸ਼੍ਰੀ ਸਾਹਿਬ ਦੇਖਿਆ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਮੋਢੇ ਉੱਤੇ ਕਮਾਨ ਦੇਖੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਮੋਢੇ ਉੱਤੇ ਭੱਥਾ ਤੀਰਾਂ ਦਾ ਦੇਖਿਆ, ਸ਼ਾਹੀ ਪੁਸ਼ਾਕ ਦੇਖੀ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦਸਤਾਰੇ ਦੇ ਉੱਤੇ ਲੱਗੇ ਹੋਏ ਚੱਕਰ ਤੇ ਚੱਕਰਾਂ ਵਿੱਚ ਦੀ ਝਲਕਾਰੇ ਮਾਰਦੀ ਹੋਈ ਕਲਗੀ ਦੇਖੀ, ਹੁਣ ਇਹ ਮਨ ਵਿੱਚ ਸੋਚਦਾ ਵਾ, ਕਹਿੰਦਾ ਹੋ ਸਕਦਾ ਵਾ ਇਹਨਾਂ ਦੇ ਵੱਡੇ ਵਡੇਰੇ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਬਾਬਤ ਬੜਾ ਸੁਣਿਆ ਵੀ ਉਹਨਾਂ ਨੇ ਫਕੀਰੀ ਵੇਸ ਦੇ ਵਿੱਚ ਰਹਿ ਕੇ ਬੜਾ ਪ੍ਰਚਾਰ ਕੀਤਾ, ਉਹ ਬੜੇ ਨਿਮਰਤਾਵਾਨ ਸੀਗੇ। ਪਰ ਜਿਹੜਾ ਗੁਰੂ ਆਪ ਸ਼ਸਤਰ ਰੱਖਦਾ ਹੋਵੇ, ਨਾਲ ਸ਼ਸਤਰਧਾਰੀ ਸੂਰਮੇ ਰੱਖਦਾ ਹੋਵੇ, ਇਹ ਮੈਦਾਨੇ ਜੰਗ ਦੇ ਵਿੱਚ ਲੜਦੇ ਵੀ ਹੋਣਗੇ, ਇਹ ਸ਼ਿਕਾਰ ਵੀ ਖੇਡਣ ਜਾਂਦੇ ਹੋਣਗੇ, ਐਸੇ ਗੁਰੂ ਦੇ ਕੋਲੋਂ ਤੇ ਨਿਮਰਤਾ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਮਹਾਰਾਜ ਨੂੰ ਕਹਿ ਰਿਹਾ, ਮਹਾਰਾਜ, ਸਾਡਾ ਧਰਮ ਤੇ ਬੜਾ ਨਿਮਰਤਾ ਵਾਲਾ ਵਾ, ਸਾਡਾ ਜਿਹੜਾ ਵੱਡਾ ਵਡੇਰਾ ਦਾਦੂ ਆ ਉਹ ਸਾਨੂੰ ਸਿਧਾਂਤ ਦੇ ਕੇ ਗਿਆ ਵਾ। ਅਸੀਂ ਸ਼ਬਦ ਪੜ੍ਹਦੇ ਆ, ਦਾਦੂ ਦਾਵਾ ਦੂਰ ਕਰ ਕਨਕਾ ਲੀਜੇ ਭਾਏ, ਜੇ ਕੋ ਮਾਰੇ ਈਟ ਢੀਮ ਲੀਜੇ ਸੀਸ ਚੜਾਏ। ਮਹਾਰਾਜ, ਜੇ ਕੋਈ ਸਾਨੂੰ ਮਾਰਨ ਵਾਸਤੇ ਵੀ ਆ ਜਾਵੇ, ਉਹ ਸਾਡੇ ਭਾਵੇਂ ਇੱਟ ਮਾਰੇ, ਭਾਵੇਂ ਸਾਡੇ ਢੀਮ ਮਾਰੇ, ਮਹਾਰਾਜ ਅਸੀਂ ਉਹਨਾਂ ਅੱਗੋਂ ਲੜਦੇ ਨਹੀਂ, ਸਗੋਂ ਉਹਨਾਂ ਦੇ ਵੱਲੋਂ ਮਾਰੀਆਂ ਹੋਈਆਂ ਇੱਟਾਂ ਤੇ ਢੀਮਾਂ ਨੂੰ ਅਸੀਂ ਆਪਣੇ ਸਿਰ ਤੇ ਉੱਤੇ ਚੁੱਕ ਕੇ ਰੱਖ ਲੈਨੇ ਆ। ਮਹਾਰਾਜ, ਬਸ ਸਾਡਾ ਧਰਮ ਨਿਮਰਤਾ ਤੇ ਪਿਆਰ ਵਾਲਾ ਵਾ।
ਸਤਿਗੁਰੂ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਜੈਤ ਰਾਮ ਜੀ, ਬਸ ਇੰਨੀ ਕੁ ਹੀ ਨਿਮਰਤਾ ਵਾ? ਪਰ ਸਾਡੇ ਧਰਮ ਦੇ ਵਿੱਚ ਤੇ ਨਿਮਰਤਾ ਦੀਆਂ ਹੱਦਾਂ ਬਹੁਤ ਵੱਡੀਆਂ ਵਾ। ਸਾਡੇ ਵੱਡੇ ਤੇ ਸਾਨੂੰ ਸਦੀਵੀ ਸਿਧਾਂਤ ਦੇ ਕੇ ਗਏ ਆ। ਅਸੀਂ ਸ਼ਬਦ ਪੜ੍ਹਦੇ ਹਾਂ, ਫਰੀਦਾ ਜੋ ਤੈ ਮਾਰਨ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਜੈਤ ਰਾਮ ਜੀ, ਜਿਹੜਾ ਸਾਨੂੰ ਮਾਰਨ ਵਾਸਤੇ ਆਵੇ, ਅਸੀਂ ਤੇ ਉਹਦੇ ਪੈਰ ਵੀ ਚੁੰਮਣ ਤੱਕ ਜਾਂਦੇ ਆ। ਹਾਂ ਜੈਤ ਰਾਮ ਜੀ, ਪਰ ਜੇ ਕੋਈ ਸਮਝਾਇਆ ਨਾ ਸਮਝੇ, ਜੇ ਕੋਈ ਮਨਾਇਆ ਨਾ ਮੰਨੇ, ਤੇ ਅਸੀਂ ਇਹ ਨਿਮਰਤਾ ਦੇ ਜਿਹੜੀਆਂ ਹੱਦਾਂ ਵਾ, ਪਿਆਰ ਦੀਆਂ ਹੱਦਾਂ ਵਾ, ਉਹਨੂੰ ਕਿਸੇ ਸੀਮਤ ਹੱਦ ਤੱਕ ਰੱਖਦੇ ਆ। ਪਹਿਲੀ ਤੇ ਗੱਲ, ਅਸੀਂ ਤੱਤੀ ਤਵੀ ਉੱਤੇ ਬਹਿਣਾ ਜਾਣਦੇ ਆ, ਅਸੀਂ ਜ਼ਬਰ ਦੀ ਜੰਗ ਸਬਰ ਦੇ ਨਾਲ ਕਰਨਾ ਜਾਣਦੇ ਆ। ਜੈਤ ਰਾਮ ਜੀ, ਜੇ ਅਸੀਂ ਆਪਣੇ ਧਰਮ ਦੇ ਵਿੱਚ ਨਿਮਰਤਾ ਦੀ ਗੱਲ ਕਰੀਏ, ਅਸੀਂ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸੀਸ ਕਟਵਾਉਣਾ ਜਾਣਦੇ ਆ, ਅਸੀਂ ਆਰਿਆਂ ਦੇ ਨਾਲ ਕੱਟ ਜਾਣਾ ਜਾਣਦੇ ਆ, ਅਸੀਂ ਉੱਬਲਦੀ ਦੇਗ ਦੇ ਵਿੱਚ ਉਬਲਣਾ ਜਾਣਦੇ ਆ, ਅਸੀਂ ਰੂੰ ਦੇ ਵਿੱਚ ਲਪੇਟ ਕੇ ਸੜਨਾ ਜਾਣਦੇ ਆ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਪਰ ਜੇ ਜ਼ਾਲਮ ਨਾ ਮੰਨੇ ਤੇ ਸਾਡੇ ਵੱਡੇ ਸਾਨੂੰ ਸਿਧਾਂਤ ਦੇ ਕੇ ਗਏ ਆ, ਕਿਉਂਕਿ ਜੇ ਕੋਈ ਚੜ੍ਹ ਕੇ ਆ ਜਾਵੇ, ਸਾਡੇ ਆ ਕੇ ਗਲਬੇ ਨੂੰ ਹੱਥ ਪਾ ਲਵੇ, ਤੇ ਅਸੀਂ ਪੱਤ ਲੁਹਾ ਕੇ ਜੀਣ ਵਾਲਿਆਂ ਵਿੱਚੋਂ ਨਹੀਂ। ਅਸੀਂ ਫਿਰ ਸਿਧਾਂਤ ਸਾਡੇ ਗੁਰੂ ਸਾਹਿਬਾਨ, ਸਾਡੇ ਵੱਡੇ ਵਡੇਰੇ ਸਾਨੂੰ ਦੇ ਕੇ ਗਏ ਆ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਜੈਤ ਰਾਮ ਜੀ, ਅਸੀਂ ਪੱਤ ਲੁਹਾ ਕੇ ਜੀਣ ਵਾਲਿਆਂ ਦੇ ਵਿੱਚੋਂ ਨਹੀਂ। ਅਸੀਂ ਆਪਣੇ ਸਿੱਖਾਂ ਨੂੰ ਸਿਧਾਂਤ ਦਿੱਤਾ ਵਾ, ਜੇ ਕੋਈ ਨਾ ਮੰਨੇ, ਜੇ ਕੋਈ ਨਾ ਸਮਝੇ, ਜਦੋਂ ਸਿਰ ਤੋਂ ਪਾਣੀ ਲੰਘ ਜਵੇ ਤੇ ਫਿਰ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਣਾ ਅਸੀਂ ਜਾਇਜ਼ ਸਮਝਦੇ ਹਾਂ। ਚੂੰ ਕਰ ਅਦਾ ਹਮ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਜੈਤ ਰਾਮ ਨੇ ਸੁਣਿਆ ਨਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਬੈਠਾ, ਦੋਵੇਂ ਹੱਥ ਜੋੜੇ, ਕਹਿਣ ਲੱਗਾ, ਮਹਾਰਾਜ, ਮੈਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਧਰਮ ਦੇ ਬਾਰੇ ਸੁਣਿਆ ਹੀ ਸੀਗਾ, ਅੱਜ ਵੇਖ ਵੀ ਲਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਧਰਮ ਦੁਨੀਆ ਦੇ ਨਾਲੋਂ ਨਿਆਰਾ ਵਾ, ਜਿੱਥੇ ਭਗਤੀ ਵੀ ਆ, ਜਿੱਥੇ ਸ਼ਕਤੀ ਵੀ ਆ। ਮਹਾਰਾਜ, ਜਿੱਥੇ ਸ਼ਾਸਤਰ ਵੀ ਆ, ਜਿੱਥੇ ਸ਼ਸਤਰ ਵੀ ਆ। ਮਹਾਰਾਜ, ਜਿੱਥੇ ਧਰਮ ਵੀ ਆ, ਜਿੱਥੇ ਰਾਜਨੀਤੀ ਵੀ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੈਤ ਰਾਮ ਨੂੰ ਕਹਿਣ ਲੱਗੇ, ਸਵੇਰੇ ਅਸੀਂ ਤੁਹਾਡੇ ਡੇਰੇ ਦੇ ਵਿੱਚੋਂ ਚਲੇ ਜਾਣਾ। ਇਹ ਕਹਿਣ ਲੱਗਾ, ਮਹਾਰਾਜ, ਸਾਰਾ ਇਲਾਕਾ ਤੁਹਾਡਾ ਵਾ, ਜਿੱਧਰ ਨੂੰ ਮਰਜ਼ੀ ਜਾਓ, ਪਰ ਮਹਾਰਾਜ ਇਸ ਗੋਦਾਵਰੀ ਦੇ ਕੰਢੇ ਵੱਲੋਂ ਨਹੀਂ ਜਾਣਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਜੈਤਰਾਮ ਜੀ, ਕੀ ਗੱਲ ਆ, ਉਧਰਲੇ ਬੰਨੇ ਕੋਈ ਡਰ ਆ? ਇਹ ਕਹਿਣ ਲੱਗਾ, ਮਹਾਰਾਜ ਹਾਂ, ਕਿਉਂਕਿ ਮੈਂ ਤੁਹਾਨੂੰ ਮੰਨਣ ਵਾਲਾ ਵਾਂ, ਮੈਂ ਨਹੀਂ ਚਾਹੁੰਦਾ ਤੁਸੀਂ ਉੱਥੇ ਜਾਓ ਤੇ ਤੁਹਾਡੀ ਉਹ ਸਾਧ ਬੇਇੱਜ਼ਤੀ ਕਰੇ। ਮਹਾਰਾਜ ਕਹਿਣ ਲੱਗੇ, ਕੌਣ ਸਾਧ? ਇਹ ਕਹਿਣ ਲੱਗਾ, ਮਹਾਰਾਜ, ਉਸ ਗੋਦਾਵਰੀ ਦੇ ਕੰਢੇ ਉੱਤੇ ਇੱਕ ਸਾਧ ਨੇ ਡੇਰਾ ਪਾਇਆ ਵਾ, ਜਿਹੜਾ ਵੀ ਉਹਦੇ ਡੇਰੇ ਵਿੱਚ ਜਾਂਦਾ ਵਾ, ਉਹ ਪਹਿਲਾਂ ਤੇ ਬੜੀ ਆਓ ਭਗਤ ਕਰਦਾ ਵਾ, ਤੇ ਫਿਰ ਉਹਦੇ ਡੇਰੇ ਦੇ ਵਿੱਚ ਤਖਤ ਪਿਆ ਵਾ, ਉਸ ਤਖਤ ਤੇ ਬਿਠਾ ਕੇ ਆਏ ਗਏ ਨੂੰ ਜਿਹੜਾ ਵੀ ਉਹਦੇ ਡੇਰੇ ਵਿੱਚ ਜਾਵੇ, ਫਿਰ ਉਹ ਤਖਤ ਆਪਣੀਆਂ ਸ਼ਕਤੀਆਂ ਦੇ ਨਾਲ ਉਲਟਾ ਦਿੰਦਾ ਵਾ। ਹੁਣ ਜੈਤਰਾਮ ਦੱਸ ਰਿਹਾ ਵਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸੁਣ ਰਹੇ ਆ। ਇੰਨੀਆਂ ਗੱਲਾਂ ਗੱਲਾਂ ਕਰਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਘੋੜੇ ਉੱਤੇ ਸਵਾਰ ਹੋਏ। ਮਹਾਰਾਜ ਕਹਿਣ ਲੱਗੇ, ਜੈਤਰਾਮ ਜੀ, ਅਸਲ ਦੇ ਵਿੱਚ ਹੁਣ ਸਾਨੂੰ ਤਖ਼ਤ ਉਲਟਾਉਣ ਵਾਲਾ ਹੀ ਚਾਹੀਦਾ ਵਾ। ਅਸੀਂ ਉਹਦੀ ਭਾਲ ਦੇ ਵਿੱਚ ਹੀ ਇੱਧਰ ਆਏ ਆ, ਜਿਹੜਾ ਜ਼ੁਲਮਾਂ ਦੇ ਤਖ਼ਤ ਉਲਟਾ ਦੇਵੇ, ਅਸੀਂ ਉਹਦੀ ਹੀ ਖੋਜ ਕਰਦੇ ਪਏ ਆ।